ਮਤਲਬ ਕਿ ਜੋ ਦੇਖ ਨਹੀਂ ਸਕਦੇ, ਗਰਲਸ ਤੇ ਬੋਇਜ਼ ਦਾ ਬਿਊਟੀ ਕੰਟੈਸਟ ਹੋਏਗਾ, ਜਿਨ੍ਹਾਂ ਨੂੰ ਸਟੇਜ ਤੇ ਰੈਂਪ ਵਾਕ ਕਰਨੀ ਹੋਏਗੀ ਤੇ ਜੋ ਕੁਝ ਵੀ ਬਿਊਟੀ ਕੰਟੈਸਟ ਵਿੱਚ ਜਿਹੜੇ ਵੀ ਰਾਊਂਡਸ ਹੁੰਦੇ ਆ, ਉਹ ਇੱਥੇ ਉਹਨਾਂ ਨੂੰ ਪਰਫਾਰਮ ਕਰਨੇ ਹੋਣਗੇ ਤੇ ਉਹਨਾਂ ਵਿੱਚੋਂ ਵਿਨਰਸ ਸਾਨੂੰ ਕੱਢਣੇ ਆ।
ਜਿਹੜੇ ਡਿਸੇਬਲ ਨਹੀਂ ਹੈਗੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਲੋਕ ਤਰਸ ਦੇ ਪਾਤਰ ਨਹੀਂ ਬਣਨਾ ਚਾਹੁੰਦੇ। ਅਸੀਂ ਲੋਕ ਤੁਹਾਡਾ ਸਹਿਯੋਗ ਚਾਹੁੰਦੇ ਹਾਂ ਕਿ ਅਸੀਂ ਮਿਲ ਕੇ ਨਾਲ ਚੱਲੀਏ ਘੱਟੋ ਘੱਟ।
ये सारे जितने भी पार्टिसिपेंट्स हैं, ये कलर्स हैं जो ऐसे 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 कलर्स आपको दिखाएंगे जो इमेजिन भी नहीं कर सकते।
ਤੇ ਵਾਕਈ ਅਸੀਂ ਕਿਸੇ ਤੋਂ ਘੱਟ ਨਹੀਂ ਹਨਾ, ਅਸੀਂ ਸਭ ਕੁਝ ਕਰ ਸਕਦੇ ਹਾਂ ਹਨਾ। ਤਾਂ ਮੈਂ ਚਾਹੁੰਦਾ ਵੀ ਹੌਸਲੇ ਨਾਲ ਅੱਗੇ ਵਧੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਕਿਸਮਤ ਕਈ ਵਾਰ ਨਖਰੇ ਬਹੁਤ ਕਰਦੀ ਹੈ, ਪਰ ਨਖਰੇ ਕਰਨ ਵਾਲੀ ਕਿਸਮਤ ਨੂੰ ਮੂੰਹ ਮੋੜਨਾ ਪੈ ਜਾਂਦਾ ਹੈ। ਅੱਜ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤਾਂ ਦੇ ਨਾਲ ਮਿਲਾਵਾਂਗੇ। ਪਰਮਾਤਮਾ ਨੇ ਜ਼ਿੰਦਗੀ ਤਾਂ ਦਿੱਤੀ, ਪਰ ਅੱਖਾਂ ਨਹੀਂ ਦਿੱਤੀ। ਪੰਚਕੂਲਾ ਦੇ ਵਿੱਚ ਇੱਕ ਵੱਡਾ ਇਵੈਂਟ ਹੋਣ ਜਾ ਰਿਹਾ ਹੈ ਡਿਸੇਬਲ ਲੋਕ, ਡਿਸੇਬਲ ਜਿਹੜੇ ਪਰਸਨਸ ਨੇ ਉਹਨਾਂ ਦਾ। ਗੱਲਬਾਤ ਕਰਾਂਗੇ, ਮੇਰੇ ਨਾਲ ਕੁਝ ਲੋਕ ਇੱਥੇ ਹੈਗੇ ਨੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਸਰ।
ਕੀ ਕਹਿਣਾ ਚਾਹੋਗੇ ਇਸ ਇਵੈਂਟ ਦੇ ਬਾਰੇ?
ਪੰਚਕੂਲਾ ਵਿੱਚ ਰੇਡੀਓ ਉਡਾਨ ਦਾ ਇੱਕ ਇਵੈਂਟ ਹੋਣ ਜਾ ਰਿਹਾ ਹੈ। ਇਸ ਵਿੱਚ ਇਹ 2 ਦਿਨ ਦਾ ਇਵੈਂਟ ਰਹੇਗਾ ਤੇ ਬਹੁਤ ਸਾਰੀ ਇਨਫੋਰਮੇਸ਼ਨ ਇੱਥੇ ਮਿਲਣ ਵਾਲੀ ਹੈ। ਬਹੁਤ ਸਾਰੀਆਂ ਪ੍ਰੈਜੈਂਟੇਸ਼ਨਸ ਹੋਣਗੀਆਂ ਅਲੱਗ-ਅਲੱਗ ਟੌਪਿਕ ਤੇ, ਤੇ ਨਾਲ ਹੀ ਇੱਥੇ ਬਿਊਟੀ ਕੰਟੈਸਟ ਹੋਣ ਜਾ ਰਿਹਾ ਹੈ। ਜੋ ਵਿਜ਼ੂਅਲੀ ਇੰਪੇਅਰਡ ਪਰਸਨਸ ਨੇ, ਮਤਲਬ ਕਿ ਜੋ ਦੇਖ ਨਹੀਂ ਸਕਦੇ, ਗਰਲਸ ਤੇ ਬੋਇਜ਼ ਦਾ ਬਿਊਟੀ ਕੰਟੈਸਟ ਹੋਏਗਾ, ਜਿਨ੍ਹਾਂ ਨੂੰ ਸਟੇਜ ਤੇ ਰੈਂਪ ਵਾਕ ਕਰਨੀ ਹੋਏਗੀ ਤੇ ਜੋ ਕੁਝ ਵੀ ਬਿਊਟੀ ਕੰਟੈਸਟ ਵਿੱਚ ਜਿਹੜੇ ਵੀ ਰਾਊਂਡਸ ਹੁੰਦੇ ਆ, ਉਹ ਇੱਥੇ ਉਹਨਾਂ ਨੂੰ ਪਰਫਾਰਮ ਕਰਨੇ ਹੋਣਗੇ ਤੇ ਉਹਨਾਂ ਵਿੱਚੋਂ ਵਿਨਰਸ ਸਾਨੂੰ ਕੱਢਣੇ ਆ। ਇਹ ਪ੍ਰੋਗਰਾਮ ਅਸੀਂ ਇੱਥੇ ਹੋਸਟ ਕਰ ਰਹੇ ਹਾਂ ਤੇ ਸਾਡੀ ਪੂਰੀ ਟੀਮ ਹੈ ਜੀ।
ਕੀ ਕਰਦੇ ਹੋ ਮੈਮ ਤੁਸੀਂ ਵੈਸੇ?
ਮੈਂ ਟੀਚ ਕਰਦੀ ਹਾਂ।
ਕਿੱਥੋਂ ਕਿੱਥੋਂ ਲੋਕ ਆ ਰਹੇ?
ਕਿੱਥੋਂ, ਇਸ ਇਵੈਂਟ ਦੀ ਜੇ ਗੱਲ ਕੀਤੀ ਜਾਵੇ ਤਾਂ ਕਿੱਥੋਂ ਕਿੱਥੋਂ ਲੋਕ ਆ ਰਹੇ ਹੈ?
ਇੰਡੀਆ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਲੋਕ ਆ ਰਹੇ ਹੈ। ਗੁਜਰਾਤ ਤੋਂ, ਮੁੰਬਈ ਤੋਂ, ਦਿੱਲੀ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਨੇ ਤੇ ਆਲ ਓਵਰ ਇੰਡੀਆ ਕਵਰ ਕੀਤਾ ਹੈ ਜੀ।
ਇੱਕ ਸਵਾਲ ਹੈ ਮੈਮ ਮੇਰਾ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਅੱਖਾਂ ਨਹੀਂ ਹੈ, ਮਤਲਬ ਕਿ ਤੁਸੀਂ ਦੇਖ ਨਹੀਂ ਸਕਦੇ, ਤਾਂ ਕਿਹੋ ਜਿਹਾ ਰਿਹਾ ਉਸ ਟਾਈਮ, ਉਹ ਕਿਹੋ ਜਿਹੇ ਮੂਮੈਂਟਸ ਰਹੀਆਂ?
ਜੀ ਸਰ, ਮੈਨੂੰ ਬਚਪਨ ਤੋਂ ਹੀ ਨਹੀਂ ਦਿਖਦਾ। ਮੈਨੂੰ ਤਾਂ ਇਹੀ ਪਤਾ ਸੀ ਕਿ ਮੈਨੂੰ ਨਹੀਂ ਦਿਖਦਾ। ਮੇਰੇ ਪੇਰੈਂਟਸ ਨੂੰ ਪਤਾ ਲੱਗਿਆ ਸੀ ਕਿ ਮੈਨੂੰ ਨਹੀਂ ਦਿਖਦਾ ਤੇ ਮੈਨੂੰ ਬਾਈ ਬਰਥ ਹੀ ਪ੍ਰੋਬਲਮ ਹੈ। ਮੈਂ ਇਸੇ ਤਰ੍ਹਾਂ ਹੀ ਪੂਰੀ ਲਾਈਫ ਨਿਕਾਲੀ ਹੈ। ਇਸ ਕਰਕੇ ਮੈਨੂੰ ਜਿਹੜੀ ਦੂਸਰੀ ਲਾਈਫ ਹੁੰਦੀ ਹੈ, ਜੋ ਦੇਖ ਸਕਦੇ, ਉਸ ਦਾ ਐਕਸਪੀਰੀਅੰਸ ਹੀ ਨਹੀਂ ਹੈ। ਇਸ ਕਰਕੇ ਮੈਂ ਜਿੱਦਾਂ ਵੀ ਸ਼ੁਰੂ ਤੋਂ ਮੈਂ ਆਪਣੀ ਲਾਈਫ ਮੈਨੇਜ ਕਰ ਰਹੀ ਹਾਂ, ਹੁਣ ਵੀ ਉਹੀ ਹੈ।
ਹੋਰ ਵੀ ਕੁਝ ਲੋਕ ਨੇ ਮੇਰੇ ਨਾਲ ਗੱਲਬਾਤ। ਸਰ, ਕੀ ਹਾਲ ਚਾਲ ਹੈ ਜੀ?
ਹਾਂਜੀ ਸਰ, ਸਤਿ ਸ਼੍ਰੀ ਅਕਾਲ, ਵਧੀਆ ਜੀ।
ਕੀ ਕਹਿਣਾ ਚਾਹੋਗੇ?
ਵਧੀਆ ਸਰ, ਸਾਰਿਆਂ ਦਾ ਸਹਿਯੋਗ ਮਿਲ ਰਿਹਾ। ਇਹ 2 ਦਿਨ ਦਾ ਵੱਡਾ ਇਵੈਂਟ ਅਸੀਂ ਕਰਵਾ ਰਹੇ ਹਾਂ। ਐਕਚੁਅਲੀ ਲੋਕ ਕੀ ਸੋਚਦੇ ਨੇ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਕਿ ਜਿਹੜੀਆਂ ਪਰਸਨਸ ਵਿਦ ਡਿਸੇਬਿਲਿਟੀਜ਼ ਨਹੀਂ ਕਰ ਸਕਦੀਆਂ, ਤੇ ਪਿਛਲੇ 11 ਸਾਲਾਂ ਤੋਂ ਸਾਡੀ ਟੀਮ ਦੇ ਵਿਜ਼ਨ ਤੇ ਮਿਸ਼ਨ ਇੱਕੋ ਹੀ ਹੈ ਕਿ ਲੋਕਾਂ ਦੇ ਸਟੀਰੀਓਟਾਈਪ ਨੂੰ ਤੋੜਨਾ, ਕਿਉਂਕਿ ਅੱਜ ਤੋਂ ਪਹਿਲਾਂ ਸ਼ਾਇਦ ਹੀ ਕਿਸੇ ਨੇ ਸੋਚਿਆ ਹੋਏਗਾ ਕਿ ਜੋ ਵਿਜ਼ੂਅਲੀ ਇੰਪੇਅਰਡ ਹੈ, ਬਲਾਈਂਡ ਹੈ, ਉਹ ਕੀ ਉਹ ਫੈਸ਼ਨ ਸ਼ੋਅ ਕਰ ਸਕਦੇ ਹੈ, ਕੀ ਉਹ ਗਲੈਮਰਸ ਲੁੱਕਸ ਦਿਖ ਸਕਦੇ ਹੈ, ਤੇ ਅਸੀਂ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰ ਰਹੇ ਹਾਂ।
ਜੇ ਸਰ ਗੱਲ ਕੀਤੀ ਜਾਵੇ ਤਾਂ ਕੀ ਕੰਮ ਕਰਦੇ ਹੋ ਤੁਸੀਂ? ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਇਸ ਸਮਾਜ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਿਹੜੇ ਬਲਾਈਂਡ ਨੇ ਜਾਂ ਡਿਸੇਬਲ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪਰਸਨਲ ਤੌਰ ਤੇ ਪੰਜਾਬ ਮੰਡੀ ਬੋਰਡ ਦੇ ਵਿੱਚ ਸੀਨੀਅਰ ਅਸਿਸਟੈਂਟ ਹਾਂ, ਤੇ ਜਿਹੜੇ ਬਲਾਈਂਡ ਲੋਕ ਹੈ, ਉਹ ਟੈਕਨੋਲੋਜੀ ਨੇ ਕਾਫੀ ਜਿਹੜਾ ਗੈਪ ਹੈ ਉਹ ਬ੍ਰਿਜ ਕੀਤਾ ਹੈ ਡਿਸੇਬਲ ਤੇ ਨੋਨ ਡਿਸੇਬਲ ਦੇ ਵਿੱਚ। ਹੁਣ ਤੇ ਜਿਹੜੇ ਸਾਡੇ ਵਿਜ਼ੂਅਲੀ ਇੰਪੇਅਰ ਸਾਥੀ ਹੈ, ਵਕੀਲ ਹੈ, ਜੱਜ ਹੈ, ਤੇ ਜਿਹੜੇ ਉਹ ਮੈਸੇਜ ਤਾਂ ਉਹਨਾਂ ਲੋਕਾਂ ਲਈ ਹੈ ਜਿਹੜੇ ਆਪਣੇ ਬੱਚਿਆਂ ਨੂੰ ਘਰੋਂ ਨਹੀਂ ਭੇਜਦੇ ਬਾਹਰ ਕਿ ਉਹ ਬਲਾਈਂਡ ਹੈ, ਤੇ ਇਹਨਾਂ ਲੋਕਾਂ ਨੂੰ ਜੇ ਇੱਥੇ ਪਰਫੋਰਮ ਕਰਨਗੇ ਜਾਂ ਸਾਡੀ ਟੀਮ ਹੈ, ਤੇ ਮੈਨੂੰ ਲੱਗਦਾ ਕਿ ਉਹਨਾਂ ਸਾਰਿਆਂ ਨੂੰ ਸਕੂਲਾਂ ਦੇ ਵਿੱਚ ਭੇਜਣਾ ਚਾਹੀਦਾ, ਪੜ੍ਹਾਉਣਾ ਚਾਹੀਦਾ। ਬਹੁਤ ਸਾਰੀ ਓਪਰਚੁਨਿਟੀਆਂ ਹੈ। ਤੁਸੀਂ ਘਰ ਰੱਖ ਕੇ ਇੱਕ ਬਲਾਈਂਡ ਦਾ ਜੀਵਨ ਬਰਬਾਦ ਕਰ ਰਹੇ ਹੋ। ਉਹਦੇ ਵਿੱਚ ਫੈਮਿਲੀ ਦਾ ਬੜਾ ਵੱਡਾ ਰੋਲ ਹੁੰਦਾ, ਉਹਦਾ ਬੇੜਾ ਪਾਰ ਵੀ ਲਾ ਸਕਦੇ ਹੈ ਤੇ ਉਹਨੂੰ ਮਾਰ ਵੀ ਸਕਦੇ ਹੈ। ਇੱਕ ਮਾਰਨਾ ਹੁੰਦਾ ਹੈ ਕਿ ਤੁਸੀਂ you know ਕਿ you kill them, ਇੱਕ ਮਾਰਨਾ ਹੁੰਦਾ ਕਿ ਤੁਸੀਂ ਘਰ ਰੱਖ ਕੇ ਜਦੋਂ ਉਹਨੂੰ ਘਰ ਕਿਤੇ ਬਾਹਰ ਨਹੀਂ ਜਾਣ ਦਿੱਤਾ, ਉਹ ਵੀ ਇੱਕ ਤਰ੍ਹਾਂ ਦਾ ਮਾਰਨਾ ਹੁੰਦਾ। ਤਾਂ ਮੈਨੂੰ ਲੱਗਦਾ ਸਮਾਜ ਨੂੰ ਅਵੇਅਰਨੈਸ ਫੈਲਾਉਣੀ ਚਾਹੀਦੀ ਹੈ ਤੇ ਲੋਕਾਂ ਨੂੰ ਪੜ੍ਹਾਈ ਲਈ ਉਤਸ਼ਾਹਿਤ ਕਰਨਾ ਚਾਹੀਦਾ, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ।
ਤੁਸੀਂ ਕਿੰਨਾ ਪੜ੍ਹੇ ਹੋ ਤੇ ਕੀ ਕਰ ਰਹੇ ਹੋ ਅੱਜ ਦੀ ਡੇਟ 'ਚ ਪ੍ਰੈਜ਼ੈਂਟ?
ਮੈਂ ਸਰ ਗ੍ਰੈਜੂਏਟ ਹਾਂ, ਮੈਂ ਪੰਜਾਬ ਮੰਡੀ ਬੋਰਡ ਸੀਨੀਅਰ ਅਸਿਸਟੈਂਟ ਹਾਂ ਔਰ ਰੇਡੀਓ ਉਡਾਨ ਜਿਹੜਾ ਸਾਡਾ ਇਹ ਟਰਸਟ ਹੈ, ਉਹਦਾ ਮੈਂ ਜਨਰਲ ਸੈਕਟਰੀ ਹਾਂ।
ਹੋਰ ਵੀ ਕੁਝ ਲੋਕ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਜੀ?
ਨਮਸਕਾਰ ਸਰ। ਰੇਡੀਓ ਉਡਾਨ ਸਾਡਾ ਇੱਕ ਉਡਾਨ ਵੈਲਫੇਅਰ ਟਰਸਟ ਹੈ, ਉਡਾਨ ਇੰਪਾਵਰਮੈਂਟ ਟਰਸਟ ਹੈ, ਤੇ ਜਿਹਦਾ ਕਿ ਸੁਪਨਾ ਦਾਨਿਸ਼ ਉਹਨਾਂ ਨੇ ਮਿਲ ਕੇ ਦੇਖਿਆ 2013 ਚ ਵਿੱਚ, 13-14 ਦੇ ਵਿੱਚ, ਤੇ ਉਹ ਸੁਪਨੇ ਦੀ ਉਡਾਨ ਦੇਖੋ ਤੁਸੀਂ ਹੁਣ ਹੋ ਗਿਆ 2025, ਤੇ ਨਿਰੰਤਰ ਅਸੀਂ 8 ਕਨਵੈਨਸ਼ਨ ਪਹਿਲੇ ਕਰਵਾ ਚੁੱਕੇ ਹਾਂ ਇਸ ਤੋਂ।
ਹੋਰ
ਬੰਬੇ ਕਰਵਾਈ, ਹੈਦਰਾਬਾਦ ਕਰਵਾਈ, ਲੁਧਿਆਣਾ ਕਰਾਈ, ਦਿੱਲੀ ਕਰਾਈ, ਪੰਚਕੂਲਾ ਦੂਸਰੀ ਤੀਸਰੀ ਪੰਚਕੂਲਾ ਵੀ ਹੈ। ਤੇ ਪਹਿਲੇ ਅਸੀਂ ਉਡਾਨ ਆਈਡਲ ਕਰਾਉਂਦੇ ਸੀ, ਸਿੰਗਿੰਗ ਕੰਪੀਟੀਸ਼ਨ, ਲੇਕਿਨ ਹੁਣ ਅਸੀਂ ਥੋੜ੍ਹਾ ਵੱਡੀ ਸੋਚ ਲੈ ਕੇ ਅੱਗੇ ਵੱਧ ਕੇ ਕਿ ਬਲਾਈਂਡ ਬੱਚੇ ਜਿਹੜੇ ਹੈਗੇ, ਜਿਹੜੇ ਨਹੀਂ ਦੇਖ ਸਕਦੇ, ਉਹ ਉਹਨਾਂ ਨੂੰ ਇੱਕ ਮਤਲਬ ਮਨ 'ਚ ਸੀਗਾ ਵੀ ਅਸੀਂ ਵੀ ਬਿਊਟੀ ਪਾਰਟੀਸਪੇਟ ਕਰਨਾ ਬਿਊਟੀ ਕੰਪੀਟੀਸ਼ਨ ਦੇ ਵਿੱਚ, ਤੇ ਅਸੀਂ ਇੱਕ ਆਪਣੀ ਪੈਸ਼ਨ ਕਰਵਾ ਰਹੇ ਹਾਂ, ਫੈਸ਼ਨ ਸ਼ੋਅ ਕਰਵਾ ਰਹੇ ਹਾਂ, ਤੇ ਉਹ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਉਡਾਨ ਦੇਖੋ ਕਿੰਨਾ ਕੁ ਅੱਗੇ ਜਾਂਦਾ ਹੈ।
ਤੇ ਕਈ ਲੋਕ ਇਹ ਸੋਚਦੇ ਆ ਕਿ ਡਿਸੇਬਲ ਲੋਕ ਜਿਹੜੇ ਹੈ ਕੁਝ ਨਹੀਂ ਕਰ ਸਕਦੇ ਸਮਾਜ ਦੇ ਵਿੱਚ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਲਾਓਗੇ? ਜਿਹੜੇ ਡਿਸੇਬਲ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਡਿਸੇਬਲ ਲਈ ਤਾਂ ਮੈਸੇਜ ਦਾਨਿਸ਼ ਨੇ ਦੇ ਦਿੱਤਾ। ਮੈਂ ਤਾਂ ਜਿਹੜੇ ਡਿਸੇਬਲ ਨਹੀਂ ਹੈਗੇ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਲੋਕ ਤਰਸ ਦੇ ਪਾਤਰ ਨਹੀਂ ਬਣਨਾ ਚਾਹੁੰਦੇ, ਅਸੀਂ ਲੋਕ ਤੁਹਾਡਾ ਸਹਿਯੋਗ ਚਾਹੁੰਦੇ ਹਾਂ ਕਿ ਅਸੀਂ ਮਿਲ ਕੇ ਨਾਲ ਚੱਲੀਏ ਘੱਟੋ ਘੱਟ।
ਤੁਹਾਡੇ ਨਾਲ ਚੱਲੀਏ, ਤੁਹਾਡੇ ਪਿੱਛੇ ਨਹੀਂ ਚੱਲਣਾ ਅਸੀਂ, ਅਸੀਂ ਨਾਲ ਮਿਲ ਕੇ ਚੱਲਣਾ ਚਾਹੁੰਦੇ ਹਾਂ।
ਮੇਰੇ ਨਾਲ ਮੈਮ ਜੁੜ ਚੁੱਕੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਕਿ ਆਖਰ ਇਹ ਇਵੈਂਟ ਹੋ ਰਿਹਾ ਹੈ ਤੇ ਕੀ ਉਦੇਸ਼ ਹੈ ਇਵੈਂਟ ਦਾ। मैम, कैसे हैं आप सब?
जी, thank you so much. मेरा नाम अफशान है और मैं कश्मीर से हूँ और रेडियो उड़ान में मैं एज एन आरजे काम करती हूँ। जब से मैंने उड़ान को ज्वाइन किया तो मुझे फ़ील हुआ कि इंक्लूसिव लाइन्स पे कैसे काम किया जा सकता है और हाईली अप्रिशिएट करती हूँ मैं इनके फाउंडर को, जो कि हमारे सर है, दानिश सर। इनका जो योगदान है बहुत बड़ा है और इन्होंने काम किया ख़ासतौर पर विजुअली इम्पेयर्ड के लिए। Hats off to him.
जो मैम इवेंट होने जा रहा है, इस इवेंट को किस तरीके से देखते हैं? क्योंकि जो ये इवेंट है इसमें जैसे कि दानिश जी ने भी बताया और भी बताया कि इस इवेंट में जो है बड़ी दूर दूर से शख्सियतें जो है यहाँ पहुँच रही हैं।
जी, इवेंट जो होता है ये 2 दिन का होता है, तो इसमें सभी लोग पार्टिसिपेट करते हैं, जो मेंबर्स भी हैं और गेस्ट्स भी आते हैं, पार्टिसिपेंट्स आते हैं। डिफरेंट, जैसे कि यहाँ पे हो रहा है ब्यूटी पेजेंट हो रहा है, पैनल डिस्कशंस हो रहा है, मुख्तलिफ प्रोग्राम्स हो रहे हैं, पार्टिसिपेंट्स आ रहे हैं, जिसमें ख़ासतौर पर विजुअली इम्पेयर्ड लोग हिस्सा ले रहे हैं। तो डिफरेंट प्रोग्राम्स हैं जो अवेयरनेस प्रोग्राम्स हैं, जिनकी वजह से इनको काफ़ी ज़्यादा हेल्प मिलती है जो विजुअली इम्पेयर्ड है।
पब्लिक को क्या मैसेज देना चाहेंगे मैम, और डिसेबल जो मतलब लोग हैं जो निराश होकर बैठ चुके हैं ज़िंदगी के हम अंदर कुछ कर नहीं सकते अब, उन लोगों को एक आप मैसेज क्या देना चाहेंगे?
तो यस, यही मैसेज है हमारा कि नहीं, this is not a limitation, disability is not a limitation, आप कर सकते हो। एक बार आप ऐसे मंच के साथ जुड़ जाइए तो आपको एक अलग ही नज़रिया मिलेगा ज़िंदगी का। तो आप ज़िंदगी में एक लंबी उड़ान भर सकते हैं अगर आप रेडियो उड़ान से जुड़ जाएंगे।
क्या नाम है जी आपका?
मेरा मीनल।
क्या नाम है जी आपका?
मीनल।
हाँ जी, क्या कहना चाहोगे जी?
बस मैं यही कहना चाहूँगी कि वैसे सबने बहुत कुछ बता दिया है और ये जो ब्यूटी कॉन्टेस्ट हम करा रहे हैं, कल परसों जो इवेंट होने वाले हैं, ये सारे जितने भी पार्टिसिपेंट्स हैं ये कलर्स हैं, जो ऐसे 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 कलर्स आपको दिखाएंगे जो इमेजिन भी नहीं कर सकते। जिन्होंने अपने ज़िंदगी में कलर नहीं देखे वो आपको इस चीज़ में वो सारे कलर दिखाएंगे जो कि एक मतलब हम इमेजिन भी नहीं कर सकते और इतना कॉन्फिडेंट लेवल हम उनमें दिखाना चाहते हैं और देखना चाहते हैं। और इसी के लिए हम चाहते हैं कि जैसे संजीव ने कहा कि हम सबका सहयोग चाहते हैं, हम सिंपैथी नहीं चाहते, हम बताना चाहते हैं कि एक विजुअली इम्पेयर्ड पर्सन भी हर फील्ड में वो सब कुछ कर सकता है जो किसी के इमेजिन से बाहर है।
ਅੱਜ ਦਾ ਇਵੈਂਟ ਜਿਹੜਾ ਤੁਸੀਂ ਪਹਿਲਾਂ ਹੀ ਸਾਰੀ ਜਾਣਕਾਰੀ ਤੁਹਾਨੂੰ ਦੇ ਚੁੱਕੇ ਨੇ ਸਾਡੇ ਦਾਨਿਸ਼ ਜੋਤੀ ਜੀ, ਤੇ ਅਸੀਂ ਜਿਹੜੇ ਵੀ ਇਵੈਂਟਸ ਕਰਵਾ ਰਹੇ ਹਾਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਚੁੱਕੇ ਨੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਡਿਸੇਬਲ ਲੋਕ ਹੋ ਹਨਾ, ਹਮ ਕਿਸੀ ਸੇ ਕਮ ਨਹੀਂ, ਇਸ ਗੱਲ ਤੇ ਇਸ ਨਾਰੇ ਤੇ ਚੱਲੋ ਤੇ ਵਾਕਈ ਅਸੀਂ ਕਿਸੇ ਤੋਂ ਘੱਟ ਨਹੀਂ ਹਨਾ, ਅਸੀਂ ਸਭ ਕੁਝ ਕਰ ਸਕਦੇ ਹਾਂ ਹਨਾ। ਤਾਂ ਮੈਂ ਚਾਹੁੰਦਾ ਵੀ ਹੌਸਲੇ ਨਾਲ ਅੱਗੇ ਵਧੋ, ਤੁਹਾਨੂੰ ਸਪੋਰਟ ਕਰਨ ਵਾਲੇ ਬਹੁਤ ਖੜੇ ਨੇ ਤੁਹਾਡੇ ਨਾਲ। ਤੇ ਇੱਕ ਛੋਟੀ ਜਿਹੀ ਮੈਂ ਇੱਕ ਦੋ ਲਾਈਨਾਂ ਤੁਹਾਡੇ ਨਾਲ ਗੁੰਗੁਣਾਉਣੀਆਂ ਚਾਹਨਾ, ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ। ਆਪਣੇ ਸਤਿੰਦਰ ਸਰਤਾਜ ਜੀ ਨੇ ਕਿਹਾ, ਉਹੀ ਮੈਂ ਗਾਉਣ ਜਾ ਰਿਹਾ। ਫਿਲਹਾਲ ਹਵਾਵਾਂ ਰੁਮਕਦੀਆਂ, ਜਦ ਝੱਖੜ ਝੁੱਲੂ ਵੇਖਾਂਗੇ। ਅਜੇ ਘੜਾ ਅਕਲ ਦਾ ਊਣਾ ਏ, ਜਦ ਭਰ ਕੇ ਡੁੱਲੂ ਵੇਖਾਂਗੇ। ਫਿਲਹਾਲ ਹਵਾਵਾਂ ਰੁਮਕਦੀਆਂ, ਜਦ ਝੱਖੜ ਝੁੱਲੂ ਵੇਖਾਂਗੇ। Thank you ਜੀ।
ਇੱਕ ਮੈਸੇਜ ਕੀ ਦੇਣਾ ਚਾਹੋਗੇ ਜੀ ਤੁਸੀਂ ਤਮਾਮ ਡਿਸੇਬਲ ਪਰਸਨਸ ਨੂੰ?
ਸਰ, ਡਿਸੇਬਲ ਲੋਕਾਂ ਨੂੰ ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਹੌਸਲੇ ਨਾਲ ਅੱਗੇ ਵਧੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਤੇ ਅੱਜ ਉਹ ਜ਼ਮਾਨਾ ਨਹੀਂ ਹੈ ਵੀ ਸਮਾਜ ਤੁਹਾਨੂੰ ਇਦਾਂ ਸੋਚੇ, ਇਹ ਹੈ ਉਹ ਹੈ ਨਾ, ਵੀ ਕੁਝ ਕੁਝ ਨਹੀਂ ਕਰ ਸਕਦੇ। ਜਾਂ ਮੇਰੀ ਸੋਚ ਦੇ ਮੁਤਾਬਕ ਮੈਂ ਜਿਵੇਂ ਆਪਣੀ ਜ਼ਿੰਦਗੀ 'ਚ ਵਿਚਰ ਰਿਹਾ, ਤਾਂ ਮੈਨੂੰ ਲੱਗਦਾ ਵੀ ਸਮਾਜ ਜਿੰਨਾ ਕੁ ਅਸੀਂ ਕਰਦੇ ਹਾਂ, ਉਹ ਤੋਂ ਵੱਧ ਸਾਡੇ ਤੇ ਉਮੀਦ ਸਾਡੇ ਤੋਂ ਵੱਧ ਰੱਖਦਾ ਹੈ। ਤੇ ਜਦੋਂ ਅਸੀਂ ਥੋੜਾ ਜਿਹਾ ਸਟੈਪ ਚੁੱਕਦੇ ਹਾਂ ਤਾਂ ਸਾਨੂੰ ਹੈਲਪ ਕਰਨ ਲਈ, ਸਪੋਰਟ ਕਰਨ ਲਈ ਉਹ 10 ਸਟੈਪ ਸਾਡੇ ਲਈ ਚੁੱਕਦਾ ਹੈ।
मैं ये कहना चाहूँगा कि बहुत ही उड़ान ने एक उड़ान देखा था, सपना देखा था 14 साल पहले और उसी को पूरा करते हुए हम अलग अलग तरीके के इवेंट्स ऑर्गेनाइज करते रहते हैं टाइम टू टाइम। और उड़ान जो कल ब्यूटी पेजेंट होने जा रहा है पंचकुला में, बहुत ही बढ़िया इवेंट होने वाला है और पहला बार सब ऐसे ट्राई कर रहे होंगे रैंप वॉक करने के लिए। और आप सबको मैं इनविटेशन देता हूँ कि आप आइए, देखिए इन विजुअली चैलेंज लोग बच्चों को, जो कि कल आपका दिल जीत लेंगे।
जी बिल्कुल, कल इवेंट है और ये हमारा एम्बिशन है, एक नई पहल है हम लोग की कि हम ब्यूटी पेजेंट करा रहे हैं। और जैसा मीनल मैम कह के गई हैं, अलग अलग रंग, सतरंगी रंग आपको देखने को मिलेंगे और आपको बहुत मज़ा आएगा। और न केवल ब्यूटी पेजेंट है, बल्कि इस बार का प्ले भी बहुत शानदार है, इंतज़ार। और हमें इंतज़ार रहेगा आप लोगों का। हमें सिंपैथी नहीं चाहिए, एम्पैथी चाहिए, आपका साथ चाहिए, सपोर्ट चाहिए। यहाँ आइए, देखिए हर एक आरजे को, हर एक कंटेस्टेंट को, पूरी रेडियो उड़ान की टीम को कि कितने शानदार लेवल पर काम हो रहा है, चाहे वो प्ले हो, चाहे वो ब्यूटी पेजेंट हो, चाहे वो कवि सम्मेलन हो। तो मैं आप लोगों को सिर्फ इतना कहूँगा, प्लीज़ आइए एक बार और इस इवेंट का हिस्सा बनिए, ये आपका ही इवेंट है।
ਪੰਚਕੂਲਾ ਦੇ ਵਿੱਚ ਇੱਕ ਵੱਡਾ ਇਵੈਂਟ ਜਿਹੜਾ ਹੈ ਡਿਸੇਬਲ ਜਿਹੜੇ ਪਰਸਨਸ ਨੇ ਉਹਨਾਂ ਦਾ ਹੋਣ ਜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਇਹ ਡਿਸੇਬਲ ਜਿਹੜੇ ਲੋਕ ਮੇਰੇ ਨਾਲ ਸੀਗੇ ਤੇ ਇਹਨਾਂ ਦਾ ਸਮਾਜ ਨੂੰ ਜਿਹੜਾ ਹੈਗਾ ਇੱਕ ਮੈਸੇਜ ਹੈਗਾ ਕਿ ਜਿਹੜਾ ਹੈਗਾ ਆਪਾਂ ਨੂੰ ਹਿੰਮਤ ਕਦੇ ਵੀ ਨਹੀਂ ਹਾਰਨੀ ਚਾਹੀਦੀ, ਅੱਗੇ ਆਉਣਾ ਚਾਹੀਦਾ। ਡਿਸੇਬਲ ਹੈ ਤਾਂ ਕੀ ਹੋ ਕਿਆ ਹੋ ਗਿਆ, ਆਪਾਂ ਅੱਗੇ ਵਧ ਸਕਦੇ ਹਾਂ, ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰ ਸਕਦੇ ਹਾਂ। ਪੰਚਕੂਲਾ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ।